ਲਓ ਜੀ, ਹੰਸਰਾਜ ਹੰਸ ਦੇ ਵਿੱਚ ਗੈਬੀ ਸ਼ਕਤੀ ਆ ਗਈ ਹੈ, ਬਹੁਤ ਵੱਡਾ ਚਮਤਕਾਰ ਆ ਗਿਆ ਹੈ। ਇਹ ਸਵਾਲ ਮੈਂ ਇਸ ਲਈ ਪੁੱਛ ਰਿਹਾ ਕਿਉਂਕਿ ਹੰਸਰਾਜ ਹੰਸ ਨੇ ਦੋ ਬਿਆਨ ਹੀ ਐਸੇ ਦਿੱਤੇ ਨੇ ਜਿਨ੍ਹਾਂ ਤੋਂ ਇਹ ਸਵਾਲ ਪੁੱਛਣੇ ਬਹੁਤ ਲਾਜ਼ਮੀ ਬਣ ਜਾਂਦੇ ਨੇ। ਹੰਸਰਾਜ ਹੰਸ ਨੇ ਕੱਲ੍ਹ ਇੱਕ ਤਾਂ ਗੱਲ ਇਹ ਕੀਤੀ ਇੱਕ ਚੈਨਲ ਤੇ, ਕਹਿੰਦਾ ਵੀ ਜਿੰਨਾ ਮਰਜ਼ੀ ਮੇਰਾ ਵਿਰੋਧ ਹੋ ਰਿਹਾ ਹੈ, ਵੋਟਾਂ ਦੇ ਰਿਜ਼ਲਟ ਤੋਂ ਅਗਲੇ ਦਿਨ ਅਖਬਾਰਾਂ ਤੇ ਖਬਰਾਂ ਆ ਸਕਦੀਆਂ ਨੇ ਕਿ ਹੰਸਰਾਜ ਹੰਸ 4 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਗਿਆ। ਤੇ ਦੂਜਾ ਬਿਆਨ ਹੰਸਰਾਜ ਨੇ ਇਹ ਦਿੱਤਾ ਹੈ, ਕਹਿੰਦਾ ਪਿੰਡਾਂ 'ਚ ਲੋਕ ਮੇਰਾ ਵਿਰੋਧ ਨਹੀਂ ਕਰ ਰਹੇ, ਉਹ ਤਾਂ ਬੀਜੇਪੀ ਦਾ, ਮੇਰੀ ਪਾਰਟੀ ਦਾ ਵਿਰੋਧ ਕਰ ਰਹੇ ਨੇ, ਮੈਨੂੰ ਤਾਂ ਬਹੁਤ ਪਿਆਰ ਕਰਦੇ ਨੇ। ਹੁਣ ਇਹਨਾਂ ਦੋ ਗੱਲਾਂ ਕਰਕੇ ਹੀ ਮੈਨੂੰ ਇੰਜ ਲੱਗਦਾ ਕਿ ਹੰਸਰਾਜ ਹੰਸ 'ਚ ਕੀ ਕੋਈ ਗੈਬੀ ਸ਼ਕਤੀ ਆ ਗਈ ਹੈ, ਕੀ ਕੋਈ ਚਮਤਕਾਰ ਆ ਗਿਆ ਹੈ? ਹੁਣ ਪਹਿਲੀ ਗੱਲ ਤਾਂ ਹੰਸਰਾਜ ਹੰਸ, ਜਿਹਦਾ ਬਹੁਤ ਵੱਡਾ ਵਿਰੋਧ ਲੋਕ ਕਰ ਰਹੇ ਨੇ, ਜਿੱਧਰ ਜਾਂਦਾ ਲੋਕ ਵੜਨ ਨਹੀਂ ਦਿੰਦੇ ਪਏ। ਰੋਜ਼ਾਨਾ ਖਬਰਾਂ ਆਉਂਦੀਆਂ ਨੇ ਕਿ ਅੱਜ ਹੰਸਰਾਜ ਨੂੰ ਐਸ ਪਿੰਡ 'ਚ ਘੇਰ ਲਿਆ, ਅੱਜ ਐਸ ਪਿੰਡ ਤੋਂ ਭਜਾਤਾ, ਅੱਜ ਐਸ ਪਿੰਡ 'ਚ ਨਹੀਂ ਵੜਨ ਦਿੱਤਾ, ਅੱਜ ਇੱਥੋਂ ਦਬਲਤਾ। ਤੇ ਹੰਸਰਾਜ ਹੰਸ ਸਾਹਿਬ ਕਹਿ ਰਹੇ ਨੇ ਕਿ ਮੈਂ 4 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਸਕਦਾ। ਅੱਛਾ, ਪਹਿਲੀ ਤਾਂ ਗੱਲ ਵੀ ਕੀ ਹੰਸਰਾਜ ਹੰਸ ਜੀ ਸੱਚੀ ਮੁੱਚੀ ਕਿਸੇ ਗੈਬੀ ਸ਼ਕਤੀ, ਕਿਸੇ ਚਮਤਕਾਰ ਨਾਲ ਜਿੱਤਣਗੇ? ਕਿਉਂਕਿ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਤੇ ਲੋਕ ਇੰਨਾ ਵੱਡਾ ਜਦੋਂ ਵਿਰੋਧ ਕਰ ਰਹੇ ਨੇ, ਰੋਜ਼ਾਨਾ ਖਬਰਾਂ ਆ ਰਹੀਆਂ ਨੇ, ਤਾਂ ਫਿਰ ਕੋਈ ਚਮਤਕਾਰ, ਫਿਰ ਕੋਈ ਗੈਬੀ ਸ਼ਕਤੀ, ਫਿਰ ਕੋਈ ਉਹਨਾਂ ਤੇ ਇਹੋ ਜਿਹੀ ਕੋਈ ਮਤਲਬ ਜਾਦੂਈ ਛੜੀ ਹੀ ਕਿਰਪਾ ਕਰ ਸਕਦੀ ਹੈ। ਤੇ ਜਾਂ ਫਿਰ ਇੱਕ ਹੋਰ ਸ਼ਕਤੀ ਜਿਹੜੀ ਲੋਕ ਆਮ ਤੌਰ ਤੇ ਹੀ ਕਹਿੰਦੇ ਨੇ, ਲੋਕਾਂ 'ਚ ਵੱਡੀ ਚਰਚਾ ਰਹਿੰਦੀ ਆ ਹੰਸਰਾਜ ਜੀ, ਕਿ ਤੁਹਾਡੀ ਪਾਰਟੀ EVM, ਜਿਹੜੀ ਵੋਟਾਂ ਪਾਉਣ ਵਾਲੀ ਮਸ਼ੀਨ ਹੈ, ਉਹਦੇ ਰਾਹੀਂ ਜਿੱਤਦੀ ਹੈ, ਤਾਂ ਕਿਤੇ ਇਹ ਚਮਤਕਾਰ ਤਾਂ ਨਹੀਂ? ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਕਿਸੇ ਬੰਦੇ ਦਾ ਜਦੋਂ ਇੰਨਾ ਵੱਡਾ ਵਿਰੋਧ ਹੋ ਰਿਹਾ ਹੋਵੇ, ਉਹ ਫੇਰ ਆਖੇ ਵੀ ਮੈਂ ਤਾਂ 4 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਸਕਦਾ ਤੇ ਜਿੱਤੂੰਗਾ, ਅਗਲੇ ਦਿਨ ਅਖਬਾਰਾਂ 'ਚ ਖਬਰਾਂ ਆ ਜਾਣੀਆਂ ਨੇ, ਤਾਂ ਫੇਰ ਇਹ ਸਵਾਲ ਪੁੱਛਣਾ ਲਾਜ਼ਮੀ ਬਣ ਜਾਂਦਾ ਹੈ। ਹੁਣ ਦੂਜੀ ਗੱਲ ਜਿਹੜੀ ਹੰਸਰਾਜ ਨੇ ਆਖੀ ਹੈ, ਹੰਸਰਾਜ ਸਾਹਿਬ ਕਹਿੰਦੇ ਵੀ ਵਿਰੋਧ ਮੇਰਾ ਨਹੀਂ ਹੋ ਰਿਹਾ, ਮੈਨੂੰ ਤਾਂ ਲੋਕ ਬਹੁਤ ਪਿਆਰ ਕਰਦੇ ਨੇ, ਵਿਰੋਧ ਮੇਰੀ ਪਾਰਟੀ ਦਾ ਹੋ ਰਿਹਾ ਹੈ। ਹੰਸਰਾਜ ਜੀ, ਤੁਸੀਂ ਸਿਆਣੇ ਬਹੁਤ ਹੋ, ਤੁਸੀਂ ਬਹੁਤ ਸੋਹਣਾ ਗਾਉਂਦੇ ਰਹੇ ਹੋ, ਪਰ ਇੱਥੇ ਤੁਹਾਡੀ ਅਕਲ ਜਿਹੜੀ ਆ ਉਹ ਬੜੀ ਬੱਚਿਆਂ ਵਾਲੀ ਪ੍ਰਤੀਤ ਹੁੰਦੀ ਆ। ਵੇਖੋ, ਲੋਕ ਇਸ ਟਾਈਮ ਵਿਰੋਧ ਕਿਹਦਾ ਕਰ ਰਹੇ ਨੇ, ਗੌਰ ਨਾਲ ਸੁਣ ਲਓ। ਹੁਣ ਤੁਸੀਂ ਹੰਸਰਾਜ ਹੰਸ ਨਹੀਂ ਹੈਗੇ। ਹੰਸਰਾਜ ਹੰਸ ਤੁਸੀਂ ਉਦੋਂ ਸੀ ਜਦੋਂ ਤੁਸੀਂ ਗਾਉਂਦੇ ਸੀ, ਜਦੋਂ ਲੋਕ ਤੁਹਾਨੂੰ ਗਾਇਕ ਦੇ ਤੌਰ ਤੇ ਵੇਖਣ ਆਉਂਦੇ ਸੀ। ਹੁਣ ਤੁਸੀਂ ਇੱਕ ਪਾਰਟੀ ਦੇ ਨੁਮਾਇੰਦੇ ਹੋ, ਹੁਣ ਤੁਸੀਂ ਇੱਕ ਪਾਰਟੀ ਦੇ ਰਾਜਨੇਤਾ ਹੋ, ਤੇ ਉਸ ਪਾਰਟੀ ਦੇ ਜਿਹਨੂੰ ਜਿਹੜੇ ਪੰਜਾਬੀ ਖਾਸ ਕਰਕੇ ਕਿਸਾਨ ਨੇ, ਉਹ ਕਹਿੰਦੇ ਨੇ ਕਿ ਉਹਨੇ ਅੱਜ ਤੱਕ ਸਾਡਾ ਨੁਕਸਾਨ ਕੀਤਾ ਹੈ। ਤਾਂ ਹੰਸਰਾਜ ਜੀ, ਜਦੋਂ ਕੋਈ ਬੰਦਾ ਕਿਸੇ ਪਾਰਟੀ ਦਾ ਰਾਜਨੇਤਾ ਬਣ ਜਾਂਦਾ ਹੈ ਤਾਂ ਉਹ ਫਿਰ ਉਹ ਨਹੀਂ ਰਹਿੰਦਾ, ਉਹ ਫਿਰ ਉਸ ਪਾਰਟੀ ਦਾ ਹੋ ਜਾਂਦਾ ਹੈ। ਉਹਦੀ ਸੋਚ, ਉਹਦੀਆਂ ਗੱਲਾਂ, ਉਹਦੀਆਂ ਬਾਤਾਂ, ਉਹਦਾ ਸਾਰਾ ਕੁਝ ਉਸ ਪਾਰਟੀ ਦੀਆਂ ਨੀਤੀਆਂ, ਉਸ ਪਾਰਟੀ ਦੀ ਵਿਚਾਰਧਾਰਾ, ਉਸ ਪਾਰਟੀ ਦੀ ਸੋਚ ਦੇ ਅਨੁਸਾਰ ਹੀ ਹੋਣਾ ਹੁੰਦਾ। ਬੰਦਾ ਨਹੀਂ ਕੁਝ ਹੁੰਦਾ, ਪਾਰਟੀ ਦੀਆਂ ਨੀਤੀਆਂ ਮੁੱਖ ਹੁੰਦੀਆਂ ਨੇ। ਤਾਂ ਇਸ ਕਰਕੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਲੋਕ ਵਿਰੋਧ ਮੇਰਾ ਨਹੀਂ ਕਰਦੇ, ਅਸਲ 'ਚ ਤੁਸੀਂ ਭੁਲੇਖੇ 'ਚੋਂ। ਤੁਸੀਂ ਉਦੋਂ ਦਾ ਭੁਲੇਖਾ ਰੱਖਿਆ ਹੋਇਆ ਜਦੋਂ ਲੋਕ ਤੁਹਾਨੂੰ ਸਿੰਗਰ ਦੇ ਤੌਰ ਤੇ, ਗਾਇਕ ਦੇ ਤੌਰ ਤੇ ਸੁਣਨ ਆਉਂਦੇ ਸੀ, ਜਦੋਂ ਤੁਸੀਂ ਕਹਿੰਦੇ ਹੁੰਦੇ ਸੀ, "ਆਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ", ਜਦੋਂ ਤੁਸੀਂ ਗਾਉਂਦੇ ਹੁੰਦੇ ਸੀ, "ਰਾਤੀਂ ਇਸ਼ਕੇ ਦੀ ਹੋਈ ਬਰਸਾਤ, ਸਾਰੀ ਰਾਤ ਭਿੱਜਦੇ ਰਹੇ", ਉਦੋਂ ਲੋਕ ਤੁਹਾਨੂੰ ਸੁਣਦੇ ਸੀ। ਤੇ ਹੁਣ ਤੁਸੀਂ ਬੀਜੇਪੀ ਦੇ ਨੇਤਾ ਹੋ, ਇਸ ਕਰਕੇ ਵਿਰੋਧ ਹੁਣ ਤੁਹਾਡਾ ਵੀ ਹੋ ਰਿਹਾ, ਤੁਹਾਡੀ ਪਾਰਟੀ ਦਾ ਵੀ ਹੋ ਰਿਹਾ। ਇਹ ਜਿਹੜੀ ਤੁਸੀਂ ਉਹ ਕਹਿੰਦਾ ਝੂਠੀਆਂ ਤਸੱਲੀਆਂ ਨਾ ਦੇ, ਸ਼ਾਇਦ ਇਹ ਤੁਹਾਡਾ ਹੀ ਗੀਤ ਸੀ, ਤਾਂ ਝੂਠੀਆਂ ਤਸੱਲੀਆਂ ਆਪਣੇ ਆਪ ਨੂੰ ਨਾ ਦਿਓ। ਵਿਰੋਧ ਤੁਹਾਡਾ ਹੀ ਹੋ ਰਿਹਾ, ਕਿਉਂਕਿ ਹੁਣ ਤੁਸੀਂ ਬੀਜੇਪੀ ਦੇ ਨੇਤਾ ਹੋ, ਉਹੀ ਨੀਤੀਆਂ, ਉਹੀ ਪਾਲਿਸੀਆਂ ਨਾਲ ਤੁਸੀਂ ਸਹਿਮਤ ਹੋ। ਕੀ ਤੁਸੀਂ ਬੀਜੇਪੀ ਪਾਰਟੀ ਨੂੰ ਇਹ ਕਿਹਾ ਹੁਣ ਤੱਕ ਵੀ ਕਿਸਾਨਾਂ ਦੀ ਆਵਾਜ਼ ਠੀਕ ਆ, ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਆ, ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਖਨੌਰੀ ਬਾਰਡਰ ਗਲਤ ਕੀਤਾ, ਤੁਸੀਂ ਸ਼ੰਭੂ ਬਾਰਡਰ ਗਲਤ ਕੀਤਾ, ਤੁਸੀਂ ਦਿੱਲੀ 13 ਮਹੀਨੇ ਕਿਸਾਨਾਂ ਨੂੰ ਬਿਠਾ ਕੇ ਗਲਤ ਕੀਤਾ, ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀਆਂ ਗੱਲਾਂ ਕੀਤੀਆਂ ਸੀ, ਤੁਸੀਂ ਕਿਉਂ ਨਹੀਂ ਲਾਗੂ ਕਰ ਰਹੇ? ਕੀ ਤੁਸੀਂ ਆਪਣੀ ਪਾਰਟੀ ਨੂੰ ਕਦੇ ਇਹ ਸਵਾਲ ਪੁੱਛੇ ਨੇ? ਨਹੀਂ ਪੁੱਛੇ। ਤੇ ਇਹ ਪਤਾ ਸਾਰਿਆਂ ਨੂੰ। ਹੰਸਰਾਜ ਜੀ, ਹੁਣ ਇੱਥੇ ਮਿੱਟੀ ਕੋਈ ਨਹੀਂ ਖਾਂਦਾ, ਰੋਟੀ ਨੂੰ ਤੋਤੀ ਕੋਈ ਨਹੀਂ ਕਹਿੰਦਾ। ਇੱਥੇ ਸਾਰੇ ਹੀ ਹੁਣ ਸਿਆਣੇ ਨੇ, ਇਹ ਖੁਸ਼ਫਹਿਮੀ 'ਚ ਮਤ ਰਹੋ। ਇੱਕ ਗੱਲ ਹੰਸਰਾਜ ਜੀ ਨੇ ਹੋਰ ਬੋਲੀ ਹੈ। ਹੰਸਰਾਜ ਸਾਹਿਬ ਕਹਿੰਦੇ ਨੇ ਕਿ ਇਹ ਉਹੀ ਨੇ ਵਿਰੋਧ ਕਰਨ ਵਾਲੇ ਜਿਹੜੇ ਮੇਰੇ ਅਖਾੜੇ, ਮੇਰੇ ਗਾਇਕੀ ਦੇ ਪ੍ਰੋਗਰਾਮ ਦੇਖਣ ਦੇ ਲਈ ਆਉਂਦੇ ਸੀ ਤੇ ਪੁਲਿਸ ਦੀਆਂ ਡਾਂਗਾਂ ਖਾਂਦੇ ਹੁੰਦੇ ਸੀ ਤੇ ਮੈਂ ਸਟੇਜ ਤੋਂ ਕਹਿ ਕੇ ਕਹਿੰਦਾ ਹੁੰਦਾ ਸੀ, "ਨਾ ਬਈ ਨਾ, ਇਹਨਾਂ ਨੂੰ ਕੁਝ ਨਾ ਕਹੋ।" ਇਹ ਉਹੀ ਨੇ ਵਿਰੋਧ ਕਰਨ ਵਾਲੇ। ਹੰਸਰਾਜ ਹੰਸ ਸਾਹਿਬ, ਉਦੋਂ ਉਹ ਤੁਹਾਨੂੰ, ਤੁਹਾਡੀ ਗਾਇਕੀ ਨੂੰ ਪਿਆਰ ਕਰਦੇ ਸੀ। ਨਹੀਂ ਸੀ ਉਹਨਾਂ ਨੂੰ ਪਤਾ ਕਿ ਤੁਸੀਂ ਜਾ ਕੇ ਇੱਕ ਪਾਰਟੀ ਦੀ ਗੋਦੀ 'ਚ ਬੈਠ ਜਾਓਗੇ ਤੇ ਫਿਰ ਤੁਸੀਂ ਉਹੀ ਬੋਲੀ ਬੋਲੋਗੇ। ਦੇਖੋ, ਬੰਦਾ ਹੱਡੀਆਂ ਮਾਸ ਦਾ ਨਹੀਂ ਹੁੰਦਾ। ਮਨੁੱਖ ਦੀ ਕਦਰ ਜਾਂ ਮਨੁੱਖ ਪ੍ਰਤੀ ਨਫ਼ਰਤ ਉਹਦੀ ਸੋਚ, ਉਹਦੀ ਵਿਚਾਰਧਾਰਾ ਕਾਰਨ ਹੁੰਦੀ ਆ। ਤੇ ਉਸ ਤੋਂ ਬਾਅਦ ਜਿਹੜੀ ਸੋਚ, ਜਿਹੜੀ ਵਿਚਾਰਧਾਰਾ ਤੁਹਾਡੇ ਅੰਦਰ ਲੋਕਾਂ ਨੂੰ ਜਾਪ ਰਹੀ ਆ, ਉਹ ਲੋਕਾਂ ਨੂੰ ਠੀਕ ਨਹੀਂ ਲੱਗ ਰਹੀ। ਅੱਜ ਤੁਸੀਂ ਗਾਉਣ ਲੱਗ ਜਾਓ, ਅੱਜ ਤੁਸੀਂ ਇਹ ਕਿਸੇ ਪਾਰਟੀ ਦੇ ਰਾਜਨੇਤਾ ਦੀ ਜਗ੍ਹਾ ਗਾਇਕੀ ਦਾ ਕੰਮ ਕਰਨ ਲੱਗ ਜਾਓ, ਇਹੀ ਲੋਕ ਸੱਚੀ ਤੁਹਾਨੂੰ ਪਿਆਰ ਕਰਨ ਲੱਗ ਜਾਣਗੇ। ਪਰ ਇਸ ਟਾਈਮ ਤੁਸੀਂ ਇਸ ਖੁਸ਼ਫਹਿਮੀ 'ਚ, ਇਸ ਭਰਮ ਭੁਲੇਖੇ 'ਚ ਨਾ ਰਹੋ, ਕਿਤੇ ਐਵੇਂ ਕੂੰਡਾ ਨਾ ਕਰਾ ਲਿਓ, ਕਿਉਂਕਿ ਲੋਕ ਜਿਹੜੇ ਨੇ ਪਿੰਡਾਂ 'ਚ ਤੁਹਾਡਾ ਵਿਰੋਧ ਕਰ ਰਹੇ ਨੇ, ਰੋਜ਼ ਦੇਖ ਰਹੇ ਆ। ਤਾਂ ਜਦੋਂ ਬੰਦਾ ਭੁਲੇਖੇ 'ਚ ਰਹਿ ਜਾਂਦਾ ਹੈ ਤਾਂ ਕਈ ਵਾਰ ਉਹਦਾ ਨੁਕਸਾਨ ਹੋ ਜਾਂਦਾ ਹੁੰਦਾ। ਇਸ ਕਰਕੇ ਮੈਨੂੰ ਲੱਗਦਾ ਤੁਹਾਨੂੰ ਹਕੀਕਤ ਨੂੰ ਵੇਖਣਾ ਚਾਹੀਦਾ ਹੈ। ਤੁਹਾਨੂੰ ਬੀਜੇਪੀ ਨੇ ਇਸ ਸੀਟ ਤੇ ਖੜਾ ਕਰਕੇ ਮੈਨੂੰ ਲੱਗਦਾ ਕਿ ਬਲੀ ਦਾ ਬੱਕਰਾ ਬਣਾਇਆ। ਪਹਿਲਾਂ ਤੁਹਾਨੂੰ ਇੱਕ ਵਾਰ ਉਹਨਾਂ ਨੇ ਜਿਤਾਇਆ, ਇਸ ਵਾਰ ਤੁਹਾਡੇ ਤੇ ਦਾਅ ਖੇਡਿਆ, ਤੁਹਾਨੂੰ ਦਾਅ ਤੇ ਲਾਇਆ, ਜਦੋਂ ਕਿ ਬੀਜੇਪੀ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਫਰੀਦਕੋਟ ਦੀ ਸੀਟ ਦੇ ਉੱਪਰ ਵੱਡੀ ਗਿਣਤੀ ਵੋਟਾਂ ਪਿੰਡਾਂ ਵਾਲਿਆਂ ਦੀਆਂ ਨੇ, ਉਹ ਤੁਹਾਨੂੰ ਨਹੀਂ ਜੇ ਪੈਣੀਆਂ। ਤਾਂ ਜਿਹੜੀ ਤੁਸੀਂ 4 ਲੱਖ ਤੋਂ ਵੱਧ ਵੋਟਾਂ ਨਾਲ ਜਿੱਤਣ ਦੀ ਗੱਲ ਕਰਦੇ ਹੋ ਵੀ ਅਗਲੇ ਦਿਨ ਅਖਬਾਰਾਂ 'ਚ ਆ ਜਾਊਗਾ ਵੀ 4 ਲੱਖ ਤੋਂ ਵੱਧ ਵੋਟਾਂ ਨਾਲ ਹੰਸਰਾਜ ਜਿੱਤਿਆ, ਇਹ ਐਂ ਵੀ ਵਾਪਰ ਜਾਂਦੀ ਹੁੰਦੀ ਆ, ਜਿਵੇਂ ਸੁਖਬੀਰ ਬਾਦਲ ਹੋਰਾਂ ਨਾਲ ਹੋਇਆ, ਜਿਵੇਂ ਕੈਪਟਨ ਅਮਰਿੰਦਰ ਨਾਲ ਹੋਇਆ। ਤੇ ਫਿਰ ਅਗਲੇ ਦਿਨ ਸੋਸ਼ਲ ਮੀਡੀਆ ਤੇ ਗੀਤ ਚੱਲਣੇ ਨੇ, ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਇਹ ਗੀਤ ਵੋਟਾਂ ਤੋਂ ਅਗਲੇ ਦਿਨ ਹੰਸਰਾਜ ਜੀ ਚੱਲਣਗੇ। ਇਹ ਸਿੱਲੀ ਸਿੱਲੀ ਹਵਾ ਤੁਹਾਨੂੰ ਆਏਗੀ ਔਰ ਲਾਜ਼ਮੀ ਹੈ। ਤੁਸੀਂ ਫਿਰ ਬਿਆਨ ਬਦਲਣ ਚ ਮਿੰਟ ਲਾਉਣੇ ਹੋ ਤੇ ਬਿਆਨ ਬਦਲ ਕੇ ਤੁਹਾਨੂੰ ਕਦੇ ਅਸੀਂ ਨਹੀਂ ਵੇਖਿਆ ਤੁਹਾਨੂੰ ਕਦੇ ਬਿਆਨ ਬਦਲਦਿਆਂ ਸੰਗ ਆਈ ਹੈ। ਮਤਲਬ ਬੰਦੇ ਨੂੰ ਬਿਆਨ ਬਦਲਦਿਆਂ ਸੰਗ ਆਉਂਦੀ ਹੁੰਦੀ ਹੈ, ਤੁਹਾਨੂੰ ਨਹੀਂ ਆਉਂਦੀ। ਪਹਿਲਾਂ ਤੁਸੀਂ ਕਿਹਾ ਸੀ ਕਿ ਮੈਂ ਤਾਂ ਹੁਣ ਚੋਣ ਲੜਨੀ ਨਹੀਂ, ਬਸ ਇੱਕ ਵਾਰੀ ਗੱਲ ਵਿਆਹਣੀ ਸੀ, ਆਪਾਂ ਵਿਆਹਤੀ ਆ, ਤੇ ਉਦੋਂ ਬਾਅਦ ਹੁਣ ਤੁਸੀਂ ਫੇਰ ਚੋਣ ਲੜਨ ਲੱਗ ਪਏ ਹੋ। ਹੁਣ ਤੁਸੀਂ ਕਹਿ ਰਹੇ ਹੋ ਮੇਰੀ ਮੌਜ ਸੀ, ਮੈਂ ਤਾਂ ਮੌਜ 'ਚ ਕਹਿਤਾ ਉਦੋਂ। ਤਾਂ ਫਿਰ ਜਿਹੜੇ ਲੋਕ ਨੇ ਉਹਨਾਂ ਦੇ ਅੰਦਰ ਵੀ ਖਿੱਲੀ ਉਹ ਉਡਾਉਂਦੇ ਨੇ, ਉਹ ਮਜ਼ਾਕ ਵੀ ਕਰਦੇ ਨੇ, ਉਹ ਫਿਰ ਬੜਾ ਕੁਝ ਚੁਟਕਲੇ ਵੀ ਬਣਦੇ ਨੇ। ਤਾਂ ਇੱਕ ਚੁਟਕਲਾ ਜਿਹੜਾ ਮੈਨੂੰ ਯਾਦ ਆ ਰਿਹਾ, ਮੈਂ ਉਹ ਵੀ ਇੱਥੇ ਦੱਸਣਾ ਚਾਹੂੰਗਾ। ਹੰਸਰਾਜ ਹੰਸ ਜੀ ਦੀ ਸਥਿਤੀ ਇਸ ਵਕਤ ਐਂ ਦੀ ਲੱਗ ਰਹੀ ਹੈ ਵੀ ਜਿਵੇਂ ਇਹਨਾਂ ਦਾ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ, ਉਹ ਫੇਰ ਵੀ ਅਜੇ ਕਨਫਰਮ ਨਹੀਂ ਹੈਗੇ ਵੀ ਵਿਰੋਧ ਮੇਰਾ ਹੀ ਹੋ ਰਿਹਾ। ਤਾਂ ਕਹਿੰਦੇ ਨੇ ਵੀ ਇੱਕ ਵਾਰੀ ਇੱਕ ਮੁੰਡਾ ਇੱਕ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਉਹ ਕੁੜੀ ਦੇ ਮਾਪੇ ਮੰਨਦੇ ਨਹੀਂ ਸੀ, ਉਹ ਵਿਰੋਧ ਕਰਦੇ ਸੀ ਤੇ ਕਈ ਬੰਦੇ ਭੇਜੇ ਆਸਿਓ ਪਾਸਿਓਂ। ਕੁੜੀ ਦੇ ਮਾਪਿਆਂ ਨੇ ਵਿਰੋਧ ਕੀਤਾ ਵੀ ਇੱਥੇ ਭਾਈ ਸਾਡੇ ਅੱਜ ਤੋਂ ਬਾਅਦ ਨਾ ਆਇਓ ਤੇ ਸਾਨੂੰ ਨਹੀਂ ਮੁੰਡਾ ਠੀਕ ਲੱਗਦਾ। ਤੇ ਇੱਕ ਦਿਨ ਉਹ ਮੁੰਡਾ ਆਪ ਹੀ ਕੁੜੀ ਦੇ ਪਿੰਡ ਚਲਾ ਗਿਆ। ਕੁੜੀ ਦੇ ਪਿੰਡ ਜਾ ਕੇ ਤੇ ਕੁੜੀ ਦੇ ਘਰ ਚਲਾ ਗਿਆ ਤੇ ਕਹਿੰਦਾ ਜੀ ਮੈਂ ਰਿਸ਼ਤਾ ਮੰਗਣ ਆਇਆ। ਅਗਲਿਆਂ ਨੂੰ ਪਹਿਲਾਂ ਹੀ ਗੁੱਸਾ ਚੜਿਆ ਸੀ। ਉਹਦੇ ਮਾਪਿਆਂ ਨੇ, ਕੁੜੀ ਦਿਆਂ ਨੇ ਉਹਦੀ ਬੜੀ ਭੁਗਤ ਸਵਾਰੀ, ਉਹਨਾਂ ਨੇ ਐਸੀ ਸੇਵਾ ਕੀਤੀ ਉਹਦੀ, ਕੱਪੜੇ ਪਾੜ ਗਏ, ਛਿੱਲਿਆ ਗਿਆ ਤੇ ਥਾਂ ਥਾਂ ਤੋਂ ਸੋਜਾਂ ਪੈ ਗਈਆਂ ਤੇ ਪੱਗ ਲਹਿ ਕੇ ਤੇ ਗਲ 'ਚ ਪੈ ਗਈ ਤੇ ਕੱਛ 'ਚ ਮਾਰ ਕੇ ਤੇ ਨਾਲੇ ਤਾਂ ਪਿਛਾਂਹ ਨੂੰ ਤੁਰ ਪਿਆ ਲੀੜੇ ਪਾਟਿਆਂ ਨੂੰ ਟੰਗਦਾ ਟੰਗਦਾ, ਤੇ ਨਾਲੇ ਕਹਿੰਦਾ ਜੀ ਫਿਰ ਮੈਂ ਹੁਣ ਫਿਰ ਨਾ ਹੀ ਸਮਝਾਂ। ਉਹ ਗੱਲ ਹੰਸਰਾਜ ਸਾਹਿਬ ਦੀ ਲੱਗਦੀ ਹੈ ਵੀ ਇੰਨਾ ਵੱਡਾ ਭੁਲੇਖਾ ਨਹੀਂ ਪਾਲਣਾ ਚਾਹੀਦਾ। ਉਹਦੇ ਵਾਂਗੂ ਜਿਹੜਾ ਇੰਨੀ ਛਿੱਲ ਲੁਹਾ ਕੇ ਵੀ ਕਹਿੰਦਾ ਸੀ ਵੀ ਮੈਂ ਫਿਰ ਹੁਣ ਨਾ ਹੀ ਸਮਝਾਂ, ਵੀ ਇੰਨਾ ਤੁਹਾਡਾ ਵਿਰੋਧ ਹੋ ਰਿਹਾ ਤੇ ਤੁਸੀਂ ਅਜੇ ਵੀ ਮਤਲਬ ਕਹਿ ਰਹੇ ਹੋ ਮੈਂ 4 ਲੱਖ ਵੋਟਾਂ ਨਾਲ ਜਿੱਤ ਸਕਦਾ। ਮੈਨੂੰ ਲੱਗਦਾ ਕਿ ਕਹਿੰਦੇ ਨੇ ਜਿਹੜਾ ਕੁੱਤਾ ਪਾਲੋ, ਬਿੱਲੀ ਪਾਲੋ, ਬੱਕਰੀ ਪਾਲੋ, ਭੇਡ ਪਾਲੋ, ਬਘਿਆੜ ਪਾਲੋ, ਅਜਗਰ ਪਾਲੋ, ਪਰ ਕਦੇ ਵਹਿਮ ਨਾ ਪਾਲੋ। ਤੇ ਹੰਸਰਾਜ ਹੰਸ ਜੀ ਹੋਰਾਂ ਨੇ ਮੈਨੂੰ ਲੱਗਦਾ ਵਹਿਮ ਪਾਲ ਲਿਆ, ਤੇ ਜਦੋਂ ਵਹਿਮ ਟੁੱਟਦਾ ਨਾ, ਇਦਾਂ ਦਾ ਪਾਲਿਆ ਭਰਮ ਟੁੱਟਦਾ, ਉਦੋਂ ਤਕਲੀਫ ਬਹੁਤ ਹੁੰਦੀ ਹੈ, ਪਰ ਹੱਥ 'ਚ ਫਿਰ ਕੁਝ ਨਹੀਂ ਆਉਂਦਾ ਹੁੰਦਾ। ਤੇ ਇੱਕ ਹੋਰ ਗੱਲ ਹੈ, ਉਹ ਕਹਿੰਦੇ ਹਰ ਚੀਜ਼ ਦੀ ਇੱਕ ਸੀਮਾ ਹੁੰਦੀ ਹੈ, ਇੱਕ ਹੱਦ ਹੁੰਦੀ ਹੈ, ਪਰ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ। ਬੇਸ਼ਰਮੀ ਕਿਤੋਂ ਤੱਕ ਵੀ ਹੋ ਸਕਦੀ ਹੈ, ਤਾਂ ਇਹ ਕੁਝ ਵੀ ਹੋ ਸਕਦਾ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।